ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਅੱਜ ਵੀਰੇ ਆਪਾਂ ਗੱਲ ਕਰਨ ਲੱਗੇ ਹਾਂ ਜੀ ਉੱਡ ਕੇ ਕਬੂਤਰ ਨੂੰ ਬਦਾਮ ਪਾਉਣ ਦਾ ਤਰੀਕਾ ਕੀ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਕਬੂਤਰ ਨੂੰ ਆਪਾਂ ਨੇ ਪਾਣੀ ਪਿਲਾਉਣਾ। ਜਦ ਕਬੂਤਰ ਬਹਿ ਗਿਆ ਜੀ ਆਪਣਾ, ਉਹਨੂੰ ਦੋ ਵਾਰ ਕਰਕੇ ਪਾਣੀ ਪਿਲਾਉਣਾ ਜੀ। ਇੱਕ ਵਾਰ ਤਾਂ ਥੋੜ੍ਹਾ ਜਿਹਾ, ਦੂਜੀ ਵਾਰੀ ਪੂਰਾ ਰੱਜ ਕੇ ਜੀ। ਜਦ ਕਬੂਤਰ ਆਪਣਾ ਰੱਜ ਕੇ ਪਾਣੀ ਪੀ ਗਿਆ ਜੀ, ਤਾਂ ਉਨਾ ਟਾਈਮ ਕਬੂਤਰ ਨੂੰ ਜਾਣੀ ਛੇੜਨਾ ਨਹੀਂ ਜਿੰਨਾ ਟਾਈਮ ਕਬੂਤਰ ਆਪਣਾ ਸਾਰਾ ਪਾਣੀ ਖਿੱਚ ਜਾਂਦਾ ਜੀ। ਜਿੰਨਾ ਟਾਈਮ ਵੀਰੇ ਕਬੂਤਰ ਸਾਰਾ ਪਾਣੀ ਖਿੱਚ ਕੇ ਆਪਣਾ weight ਪਹਿਲਾਂ ਵਾਂਗੂ ਬਰਾਬਰ ਨਹੀਂ ਕਰਦਾ, ਉਨਾ ਟਾਈਮ ਉਹਨੂੰ ਕੁਛ ਨਹੀਂ ਪਾਉਣਾ ਹੈਗਾ ਜੀ ਹੋਰ, ਠੀਕ ਆ ਜੀ। ਉਹਨੂੰ ਆਪਣਾ weight ਪੂਰਾ ਕਰਨ ਨੂੰ, ਪਾਣੀ ਪੂਰਾ ਕਰਨ ਨੂੰ ਛੱਡ ਦੇਣਾ ਜੀ ਕਬੂਤਰ ਨੂੰ। ਅਤੇ ਜਦੋਂ ਵੀ ਕਬੂਤਰ ਵੀਰੇ ਪਾਣੀ ਖਿੱਚਦਾ, ਉਹਨੂੰ ਜਦੇ ਬਦਾਮ ਪਾ ਦਿਓ ਜੀ। ਆਹ ਹੁਣ ਆਪਣੀ ਉਹ ਕਬੂਤਰੀ ਪਾਣੀ ਖਿੱਚ ਗਈ ਜੀ, ਆਪਾਂ ਉਹਨੂੰ ਬਦਾਮ ਪਾਉਣ ਲੱਗੇ ਹਾਂ, ਤੁਹਾਨੂੰ ਦਿਖਾਉਣੇ ਆ। ਜਿਵੇਂ ਕਬੂਤਰ ਦੇ ਅੰਦਰ ਵੀਰੇ ਪਾਣੀ ਹੋਊਗਾ ਤਾਂ ਕਬੂਤਰ ਕਦੇ ਵੀ ਬਦਾਮ ਵੀਰੇ ਖਾਊਗਾ ਹੀ ਨਹੀਂ, ਆਪੇ ਨਹੀਂ ਖਾਂਦੇ ਹੁੰਦੇ ਕਬੂਤਰ ਵੀਰੇ ਰੱਜ ਕੇ, ਠੀਕ ਆ ਜੀ। ਹੁਣ ਤੁਹਾਡੇ ਸਾਹਮਣੇ ਪਾਊਂਗਾ ਵੀਰੇ, ਦੇਖਿਓ ਜੀ। ਆਪਾਂ ਵੀਰੇ ਬਦਾਮ ਪਾਉਣ ਦਾ ਆਪਾਂ ਤਾਂ ਇੱਦਾਂ ਬਦਾਮ ਪਾਉਣੇ ਆ ਵੀ ਜਿਵੇਂ ਜਿਹੜਾ ਕਬੂਤਰ ਉੱਡ ਕੇ ਬਹਿ ਗਿਆ, ਉਹ ਜਦ ਪਾਣੀ ਖਿੱਚ ਗਿਆ ਜੀ, ਆਪਾਂ ਉਹਨੂੰ ਉਦੋਂ ਬਦਾਮ ਪਾਉਣੇ ਆ। ਬਾਕੀ ਕਈ ਬੰਦਿਆਂ ਦਾ ਤਰੀਕਾ ਕੋਈ ਹੋਰ ਹੋਊ, ਚਲੋ ਆਪਾਂ ਨੂੰ ਪਤਾ ਨਹੀਂ ਹੈਗਾ ਕੀ ਕਰਦੇ ਨੇ ਉਹ। ਯਾਨੀ ਆਪਾਂ ਇੱਦਾਂ ਬਦਾਮ ਪਾਉਣੇ ਆ ਜੀ। ਪਾਣੀ ਖਿੱਚੇ ਤੇ ਜਦੋਂ ਕਬੂਤਰ ਆਪਣਾ weight ਪੂਰਾ ਕਰ ਗਿਆ ਜੀ, ਪਤਾ ਹੀ ਲੱਗ ਜਾਂਦਾ ਆਪਾਂ ਨੂੰ ਵੀ ਜਦੋਂ ਉੱਡ ਕੇ ਕਬੂਤਰ ਥੋੜ੍ਹਾ ਫੁੱਕਿਆ ਜਿਹਾ ਹੁੰਦਾ ਜੀ। ਜਦ ਪਾਣੀ ਪੂਣੀ ਖਿੱਚ ਜਾਂਦਾ, ਐਨ ਆਪਣਾ ਸਰੀਰ ਲੋਟ ਕਰ ਲੈਂਦਾ ਕਬੂਤਰ ਜੀ। ਉਹੀ ਹਿਸਾਬ ਕਿਤਾਬ ਜੀ ਆਪਾਂ ਕਰਕੇ ਜਦ ਪ੍ਰੋਪਰ ਆਪਣਾ ਕਬੂਤਰ ਫਿੱਟ ਹੋ ਗਿਆ, ਆਪਾਂ ਉਹਨੂੰ ਬਦਾਮ ਪਾ ਦੇਣੇ। ਹੁਣ ਆਪਾਂ ਕੱਟ ਤੇ ਜੀ ਉਹਨੂੰ ਅੱਠ ਬਦਾਮ ਕਬੂਤਰ ਨੂੰ। ਕਬੂਤਰੀ ਹੈ ਜੀ ਇਹ ਆਪਣੀ, ਆਹ ਕਬੂਤਰੀ ਹੈ ਜੀ ਆਪਣੀ। ਆਹ ਲਓ ਜੀ।
ਇਸ ਤਰ੍ਹਾਂ ਨਾਲ ਕਬੂਤਰ ਨੂੰ ਆਪਾਂ ਨੇ ਜੀ ਬਦਾਮ ਪਾ ਦੇਣੇ ਨੇ ਆਪਣੀ ਮਨ ਮਰਜ਼ੀ ਨਾਲ, ਜਿੰਨੇ ਖਾਂਦਾ ਵੀਰੇ ਓਨੇ ਖਾਣ ਦੇ ਉਹਨੂੰ। ਵੈਸੇ ਤਾਂ ਆਪਾਂ ਬਦਾਮ ਘੱਟੇ ਪਾਉਣੇ ਨੇ, ਬਦਾਮ ਘੱਟ ਦਾਣੇ ਜ਼ਿਆਦਾ। ਉਹੀ ਵੀਰੇ ਛੇ ਸੱਤ ਅੱਠ ਗਿਣਤੀ ਆਹੀ ਰੱਖਣੀ ਆ ਬਦਾਮਾਂ ਦੀ। ਦਾਣੇ ਜਿੰਨੇ ਆਪਣੀ ਮਰਜ਼ੀ ਨਾਲ ਚੁਗਦਾ ਉਨੇ ਦਾਣੇ ਜੀ, ਠੀਕ ਹੈ ਜੀ। ਤੇ ਆਪਾਂ ਨੇ ਜੀ ਹੁਣ ਇਹਨੂੰ ਪਾ ਕੇ ਦਾਣੇ ਪਾਉਣੇ, ਦਾਣੇ ਬਦਾਮ ਖਾ ਲਵੇ ਪੂਰੇ ਇਹ। ਤੇ ਆਪਾਂ ਨੇ ਆਹ ਕਬੂਤਰੀ ਨੂੰ ਵੀਰੇ ਪਾਣੀ ਪਿਲਾਇਆ ਹੋਇਆ ਹੁਣ ਦੋਨਾਂ ਨੂੰ। ਆਹ ਕਬੂਤਰੀ ਤਾਂ ਖਿੱਚ ਗਈ ਪਾਣੀ, ਇਹ ਆਪਣੀ ਹੁਣ ਬੈਠੀ ਸੀ, ਉਹ ਵਾਲੀ ਥੋੜ੍ਹੀ ਪਹਿਲਾਂ ਬਹਿ ਗਈ ਸੀਗੀ, ਉਹਨਾਂ ਨੇ ਨਹੀਂ ਰੱਜਵਾਂ ਪਾਣੀ ਪੀਤਾ ਹੋਇਆ। ਇਹਨੂੰ ਹਜੇ ਇੱਕ ਵਾਰ ਪਿਲਾਇਆ ਆਪਾਂ ਨੇ, ਇਹਨੂੰ ਦੂਜੀ ਵਾਰੀ ਪਿਲਾਉਂਦੇ ਆ ਵੀਰੇ ਪਾਣੀ ਆਪਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਨਾਲ ਵੀਡੀਓ ਵੀਰੇ ਆਪਾਂ ਚਾਲੂ ਰੱਖਾਂਗੇ, ਦੱਸਾਂਗੇ ਕੀ ਕੀ ਕਰਦੇ ਆ ਜੀ, ਪਾ ਕੇ ਦਿਖਾਵਾਂਗੇ ਇਹਨਾਂ ਨੂੰ ਵੀ ਬਦਾਮ। ਤੇ ਇਹਨਾਂ ਨੂੰ ਹੁਣ ਪਾਣੀ ਰੱਖਦੇ ਆ ਵੀ ਆਪਾਂ ਦੁਬਾਰਾ ਫੇਰ, ਜਿਹਨੇ ਜਿਹਨੇ ਜਿੰਨਾ ਜਿੰਨਾ ਪਾਣੀ ਪੀਣਾ ਹੋਊਗਾ ਵੀਰੇ ਓਨਾ ਓਨਾ ਪਾਣੀ ਪੀ ਲਊ ਉਹ, ਠੀਕ ਆ ਜੀ। ਆਹ ਦੇਖੋ ਵੀਰੇ ਤੁਸੀਂ ਇਹਨੂੰ ਇਹਨੇ ਤੇ ਆਹ ਕਬੂਤਰੀਆਂ ਵੀਰੇ ਆਪਣੀ ਨੇ ਪਾਣੀ ਪੀ ਲਿਆ ਹੋਰ ਥੋੜ੍ਹਾ ਜਿਹਾ, ਤੇ ਹੁਣ ਦੂਜੀ ਹੁਣ ਪੀ ਨਹੀਂ ਰਹੀ ਹੈਗੀ, ਪਤਾ ਨਹੀਂ ਕਾਹਤੇ, ਉਹਦਾ ਪਾਣੀ ਪੂਣੀ ਪੂਰਾ ਹੋ ਗਿਆ ਹੁਣ। ਤੇ ਆਹ ਆਪਣੇ ਵੀਰੇ ਉਹੀ ਦਾਣੇ ਜਿਹੜੇ ਆਪਾਂ ਭਿਉਂ ਕੇ ਰੱਖੇ ਹੋਏ ਸੀਗੇ, ਠੀਕ ਹੈ ਜੀ, ਭਿਉਂ ਕੇ ਛਾਵੇਂ ਸੁਕਾਏ ਹੋਏ ਨੇ ਵੀਰੇ ਆਪਾਂ ਨੇ। ਇਹ ਦਾਣੇ ਪਾਉਣੇ ਨੇ ਵੀਰੇ ਹੁਣ ਆਪਾਂ, ਠੀਕ ਹੈ ਜੀ। ਆਹ ਪਾ ਤੇ ਆਪਾਂ ਨੇ ਦਾਣੇ ਜੀ ਇਹਨੂੰ, ਇਹਨੇ ਹੁਣ ਜਿੰਨੇ ਕੁ ਦਾਣੇ ਖਾਣੇ ਹੋਣਗੇ ਉਨੇ ਕੁ ਦਾਣੇ ਖਾ ਲੂ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਚੱਕ ਲਿਆ ਜੀ ਆਪਣੀ ਆਹ ਕਬੂਤਰੀ ਨੇ ਵੀ ਪਾਣੀ, ਤੇ ਇਹਨੂੰ ਵੀ ਪਾਤੇ ਆਪਾਂ ਨੇ ਬਦਾਮ ਜੀ। ਠੀਕ ਹੈ ਜੀ, ਇਹਦੇ ਬਦਾਮ ਖਾਣ ਤੋਂ ਬਾਅਦ ਤੇ ਨਾਲ ਇਹਨੂੰ ਪਾ ਦਾਂਗੇ ਰੱਜਵੇਂ ਦਾਣੇ। ਜਿੰਨੇ ਕੁ ਦਾਣੇ ਇਹਨੇ ਵੀਰ ਖਾ ਲਏ ਉਨੇ ਕੁ ਚੱਕ ਕੇ ਆਪਣਾ ਬਹਿ ਜੂਗੀ। ਉਹ ਤੋਂ ਬਾਅਦ ਆਪਾਂ ਉੱਤੇ ਛੱਡ ਦੇਣੀ ਹੈ ਜਾਲ ਦੇ ਵਿੱਚ, ਕਬੂਤਰੀਆਂ ਦੇ ਨਾਲ ਬੈਠੀ ਰਹੂਗੀ। ਠੀਕ ਹੈ ਜੀ।